ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਠੀਕ ਆ, ਵੱਡੀ ਆ।
ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਜੀਤ ਸਰਪੰਚ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਆ ਦੋ ਦੰਦ ਜਰਸੀ ਤੁਹਾਨੂੰ ਦਿਖਾਉਣੀ ਹੈ। ਕਾਫੀ ਕਮਾਲ ਦੀ ਤਿਆਰ ਹੋਈ ਹੈ ਥੱਲੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਾਂ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ?
ਕਾਇਮ ਜੀ ਸਿਹਤਾਂ?
ਹਾਂ, ਟਾਈਮ ਜੀ ਬਸ ਬਿਲਕੁਲ ਠੀਕ ਠਾਕ।
ਠੀਕ ਆ। ਤੇ ਆ ਗਈ ਵਿਸਾਖੀ, ਆ ਗਈ, ਲਾਉਣੀ ਮੰਡੀ ਯਾਰ ਕੀ ਫਿਰ?
ਹਾਂਜੀ, ਵਿਸਾਖੀ ਜਾਵਾਂਗੇ ਇੱਕ ਦੋ ਦਿਨ।
ਅੱਛਾ ਠੀਕ, ਚਲੋ ਨਾਮ ਦੱਸ ਦੇ ਕਰੀ।
ਹਾਂਜੀ ਹਾਂਜੀ। ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
ਅਠਾਨਵੇਂ ਸੱਤ ਸੌ ਅਠੱਤਰ ਬਿਆਸੀ ਸੱਤ ਸੌ ਛਿਹੱਤਰ।
ਠੀਕ ਆ, ਚਲੋ ਫਿਰ ਕਰੀਏ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ, ਜਿਹੜੀ ਚੰਗੇ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ ਹਾਂਜੀ। ਗਾਵਾਂ ਤੁਸੀਂ ਤੇ ਤਾਂ ਵੀ ਟਾਈਮ ਬੜਾ ਘੱਟ ਕੱਢਦੇ ਜੇ ਤੇ ਗਾਵਾਂ ਤੇ ਆਉਂਦੀਆਂ ਤੇ ਫਿਰ ਵਿਕ ਜਾਂਦੀਆਂ। ਆ ਵੀ ਦੋ ਅੜਾ ਕੇ ਰੱਖੀਆਂ ਸੀ ਕਿ ਸਾਡੇ ਤੁਹਾਨੂੰ ਪਤਾ ਫੈਨ ਆ, ਫੋਨ ਕਰਦੇ ਆ ਕਈ ਵੀ।
ਠੀਕ ਆ। ਆ ਤੁਹਾਡੇ ਫੈਨ ਡਿੱਗਦੇ ਰਹਿੰਦੇ ਆ ਤੁਹਾਡੀ ਵੀਡੀਓ ਨੂੰ।
ਹਾਂ ਤੇ ਹਾਂ, ਪਰਸੋਂ ਤੁਹਾਨੂੰ ਆਖਿਆ, ਪਰਸੋਂ ਦਾ ਟਾਈਮ ਨਹੀਂ ਸੀ।
ਹਾਂਜੀ ਹਾਂਜੀ,
ਹਾਂ, ਤੇ ਉੱਧਰ ਵੀ ਵੈੜਾਂ ਦੋ ਚੰਗੀਆਂ ਸੀ, ਇੱਕ ਜਰਸੀ ਸੀ ਤੇ ਇੱਕ ਐਚ ਐਫ ਸੀ।
ਠੀਕ ਆ। ਠੀਕ ਆ।
ਗੱਭਣਾ ਸੀ, ਉਹ ਗੱਭਣਾ ਹੀ ਫਿਰ ਲੈ ਗਿਆ ਆਪਣੇ ਬੰਦੇ, ਉੱਦਾਂ ਹੀ ਵੀਡੀਓ ਸਿੱਧੀ ਪਾ ਗਈ।
ਠੀਕ ਆ।
ਆ ਵੀ ਹੁਣ ਤਾਂ ਕਹਿਣ ਡਿਆ ਵੀਡੀਓ ਰਾਤ ਦੀ ਪਾਓ ਪਾਓ। ਅਸੀਂ ਕਿਹਾ ਨਹੀਂ, ਹੁਣ ਯੂਟਿਊਬ 'ਤੇ ਪਾਵਾਂਗੇ, ਹੁਣ ਆਪਣੇ ਬੰਦੇ ਹੋਰ ਵੀ ਬੜੇ ਹੈਗੇ।
ਆ ਵੀਰ ਡਿੱਗਦੇ ਰਹਿੰਦੇ ਆ।
ਹਾਂ ਹਾਂ, ਤੁਹਾਨੂੰ ਵੀ ਟਾਈਮ ਦਿੱਤਾ ਸੀ ਹੁਣ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਚਲੋ, ਤੇ ਇਹਦਾ ਕਿੰਨਵਾਂ ਸੂਆ ਜੇ?
ਇਹ ਦੂਜਾ ਸੂਆ ਸੂਈ ਵੀਰ ਜੀ ਵੈੜ।
ਦੂਸਰਾ ਸੂਆ ਸੂਈ ਆ। ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ?
ਹਾਂਜੀ। ਇਹਨੂੰ ਸੂਈ ਨੂੰ ਵੀਰ ਜੀ ਇਹਦੇ ਹਫ਼ਤਾ ਕੀ ਹੋਇਆ ਜੇ ਜੀ ਜਿੱਦਾਂ ਹੀ ਲਾ ਲਓ ਅੱਜ ਜੀ।
ਹਫ਼ਤਾ ਦਸ ਦਿਨ ਹੋ ਗਏ ਹੋ ਗਏ ਚਲੋ ਹਨਾ। ਤੇ ਕਿੰਨਾ ਜੇ ਦੁੱਧ ਤਿਆਰ ਇਹਦੇ ਕੋਲ?
ਇਹ ਤਿਆਰ ਇਹਦੀ ਪਰਸੋਂ ਆਈ ਪੈਣੇ ਪੂਣੇ ਚ, ਦੁੱਧ ਤੇ ਇਹਦੇ ਕੋਲ ਹੈਗਾ ਚੌਵੀ ਪੱਚੀ ਕਿੱਲੋ, ਤੇ ਆ ਕੇ ਡੰਗਰ ਥੋੜ੍ਹਾ ਬਹੁਤਾ ਫਰਕ ਪਾ ਜਾਂਦਾ ਕਿੱਲੋ ਖੰਡ ਦਾ, ਅਜੇ ਵੀਹ ਪਲੱਸ ਹੀ ਹੋਊਗੀ।
ਹਾਂਜੀ। ਅੱਛਾ, ਵੀਹ ਪਲੱਸ ਮੌਕੇ ਤੇ ਚਵਾ ਦੋਗੇ?
ਹਾਂ, ਉਹ ਉਹ ਸੁੱਕਾ ਸੱਕਾ ਪੱਠਾ ਤੇ ਖਾਂਦੀ ਹੋਣਾ ਤੇ ਗਜਾਈ ਆ।
ਹਾਂਜੀ ਹਾਂਜੀ, ਠੀਕ ਹੈ।
ਹਾਰਿਆ ਹੁਣ ਕੱਲ੍ਹ ਦਾ ਡੈ ਵੀ ਖਾਣ ਹਰੇ ਤੁਹਾਨੂੰ ਪਤਾ ਵਧਣਾ ਹੀ ਵਧਣਾ ਇਹਨੇ ਹੁਣ। ਹੁਣ ਵੀ ਆਪਾਂ ਵੀਹ ਤੋਂ ਪਲੱਸ ਹੀ ਚਵਾਵਾਂਗੇ ਜਿਹੜਾ ਆਊਗਾ।
ਹਾਂਜੀ ਹਾਂਜੀ, ਠੀਕ ਹੈ। ਤੇ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ। ਦੁੱਧ ਤੇ ਸਤਾਈ ਅਠਾਈ ਲੀਟਰ ਆਰਾਮ ਨਾਲ ਚਵਾ ਦੇਊਗੀ।
ਠੀਕ ਹੈ।
ਹੈ ਵੀ ਥੋੜ੍ਹੀ ਕ੍ਰੋਸ 'ਚ ਆ ਨਾ, ਮਤਲਬ ਛੋਟੀ ਬੂਥੀ ਨਹੀਂ, ਗਰਮੀ ਗੁਰਮੀ ਨਹੀਂ ਮਨਾਉਣ ਵਾਲੀ।
ਹਾਂਜੀ ਹਾਂਜੀ, ਹਾਂ ਦੇਖ ਸਕਦੇ ਜੀ।
ਹਾਂ, ਬਾਕੀ ਠੰਡੀ ਸੀਲ ਆ।
ਬਾਕੀ ਹੈਗੀ ਕ੍ਰੋਸ 'ਚ ਆ,
ਹਾਂ, ਬਾਕੀ ਥਣ ਥੁਣ ਵੀ ਬਹੁਤ ਵਧੀਆ ਕਮਾਲ ਦਾ ਲੱਗਾ। ਹਾਂ ਹਾਂ, ਚਵਾਈ 'ਚ ਵੀ ਬਹੁਤ ਵਧੀਆ, ਵੇਖੋ ਜਿੱਦਾਂ ਮਰਜ਼ੀ, ਆਹ ਵੇਖੋ,
ਹੈਗੀ ਵੀ ਠੰਡੀ ਧੀਰੀ ਆ ਜਿਹੜੀ। ਆਹ ਅਗਲੇ ਥਣਾਂ ਦਾ ਚਵਾ ਵੀ ਦੇਖ ਸਕਦੇ ਜੀ।
ਆਹ ਜਿੱਦਾਂ ਮਰਜ਼ੀ ਐ ਮੋਟਰ ਵਾਲਾ ਹਿਸਾਬ ਹੀ ਜੀ।
ਠੀਕ ਹੈ।
ਹਾਂ ਵੇਖ ਲਓ।
ਤੇ ਤੁਹਾਨੂੰ ਆਹ ਪਿਛਲੇ ਥਣਾਂ ਦਾ ਚਵਾ ਵੀ ਜਿਹੜਾ ਦੇਖ ਸਕਦੇ ਜੀ।
ਹਾਂ, ਹੈ ਮੋਟਰ ਹੀ ਹੈਗੇ ਇੱਕ ਹਿਸਾਬ ਦੀ।
ਠੀਕ ਹੈ ਜੀ।
ਹਾਂਜੀ।
ਇੱਕ ਮਿੰਟ ਥਣ ਵੀ ਇਹਦੇ ਦਿਖਾ ਦਈਏ ਆਪਾਂ।
ਹਾਂ, ਤਾਂ ਤਾਂ ਪਸਮਾਉਣੀ ਪਸਮਣੀ ਆ, ਪਸਮ ਕੇ ਇੰਨੇ ਇੰਨੇ ਕੱਢ ਜਾਂਦੀ ਹੈ, ਪਸਮ ਕੇ ਇੰਨੇ ਇੰਨੇ ਹੋਰ ਕੱਢ ਜਾਂਦੀ ਹੈ।
ਅਜੇ ਪਸਮੀ ਨਹੀਂ ਆ ਤੇ ਪਸਮ ਕੇ ਥਣ ਪੂਰਾ ਵਧੀਆ ਤਿਆਰ ਕਰਨਾ ਇਹਨੇ। ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਲਿਆ ਖੋਲੋ ਹਾਂ ਫਿਰ ਤੋਰੀ।
ਹਾਂਜੀ, ਬੱਚਾ ਵੇਖ ਲਓ, ਬਿਲਕੁਲ ਤਾਜ਼ੀ ਹੈ ਜੀ।
ਆਹ ਬੱਚਾ ਜੇ ਇਹਦਾ, ਤੋਰ ਦੋ ਫਿਰ ਇਹਨੂੰ ਇੱਕ ਵਾਰੀ।
ਹਾਂ, ਬਾਕੀ ਦੱਸ ਦਿਓ ਤੁਸੀਂ, ਲੇਵਾ ਲੂਵਾ ਬਿਲਕੁਲ ਪੱਟਾ
ਬਾਕੀ ਇਹ ਆ ਕਿ ਕੱਦ ਕਾਠ ਦੀ ਚੰਗੀ ਆ ਉਤਰਾ। ਬਾਕੀ ਸੂਈ ਸਵਾਈ ਆ, ਦੁੱਧ ਦੀ ਕੋਈ ਵੀ ਵੀਰ ਆਪਣੀ ਕੋ ਦੋ ਟਾਈਮ ਤਸੱਲੀ ਕਰਕੇ ਲੈ।
ਤੇ ਹਾਂ, ਲੇਵਾ ਵੀ ਪੱਟਾ ਹੀ ਲੱਗਾ, ਬਹੁਤ ਵਧੀਆ ਐ ਬਿਲਕੁਲ।
ਕ੍ਰੋਸ ਜਿਹਾ ਫੈਨ ਫੋਨ ਵੀ ਚੰਗੀ ਆਉਂਦੀ, ਸਾਢੇ ਚਾਰ ਫੈਨ ਆ ਜਾਂਦੀ ਹੈ ਜੀ।
ਠੀਕ ਹੈ ਜੀ,
ਹਾਂਜੀ। ਉਹ ਗਾਂ ਗਰਮੀ ਫਿਰ ਬੱਚੇ ਕਰਕੇ ਕਰਦੀ ਫਿਰ ਉੱਧਰ ਐਨੂੰ ਭੱਜੀ ਜਾਂਦੀ ਹੈ।
ਆ ਜਾਓ, ਲੈ ਆਓ ਜੀ।
ਥੋੜਾ ਤਾਰਾ ਬਹੁਤ ਵਧੀਆ ਵੱਛੀ ਦਾ ਬਹਾਨਾ ਵੇਖੋ ਕਿੱਡਾ ਵਧੀਆ ਲੱਗਾ ਟਿਕਾਣੇ।
ਬਾਕੀ ਸੂਈ ਸਵਾਈ ਆ, ਉਹ ਤੁਸੀਂ ਆਪ ਚਵਾਈ ਕਰਕੇ ਖੜਨੀ ਹੈ, ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਦਾ ਵੀ ਫੋਨ ਤੇ ਕਰ ਲਾਂਗੇ, ਕੋਈ ਨਹੀਂ, ਜਾਇਜ਼ ਹੀ ਰੱਖਾਂਗੇ ਮੁੱਲ ਤੇ।
ਠੀਕ ਆ।
ਹੁਣ ਜਿੱਦਾਂ ਹੁਣ ਆਪਣਾ ਆਉਣ ਡਈ ਆ ਵਿਸਾਖੀ, ਇਹੋ ਜਿਹੀਆਂ ਵੈੜਾਂ ਜਿੱਦਾਂ ਵੱਡੇ ਡੱਬਾਂ ਵਾਲੀਆਂ ਜਾਂ ਵੀਹ ਤੋਂ ਪਲੱਸ ਵਾਲੀਆਂ ਵਿਕਣੀਆਂ ਉੱਥੇ ਡੇਢ ਡੇਢ ਲੱਖ ਦੀਆਂ, ਆਪਾਂ ਤੇ ਐਵੇਂ ਦੇ ਦਾਂਗੇ ਅੱਧ ਦੇ ਮੁੱਲ 'ਚ ਹਿਸਾਬ ਨਾਲ।
ਹਾਂਜੀ ਹਾਂਜੀ। ਅੱਛਾ, ਠੀਕ ਹੈ।
ਹਾਂਜੀ ਹਾਂਜੀ
ਫੋਨ ਕਰਕੇ ਕੋਈ ਪੁੱਛ ਲੈਣਾ, ਜਾਇਜ਼ ਹੀ ਦੇ ਦੋਗੇ।
ਹਾਂਜੀ, ਜਾਇਜ਼ ਦੇ ਦਾਂਗੇ। ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ। ਚਲੋ ਕੋਈ ਵੀਰ ਫੋਨ ਲਾ ਲੇ ਇੱਕ ਵਾਰੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੀ ਆ
ਇਹ ਜਰਸੀ ਦੀ ਬਹੁਤ ਬੜੇ ਚਿਰ ਦੀ ਕਮਾਲ ਦੀ ਸੀ ਜਰਸੀ।
ਜਰਸੀ ਆ ਜਿਹੜੀ, ਬਿਲਕੁਲ ਛੋਟਾ ਛੋਟਾ ਕੰਨ ਹੈ ਇਹਦਾ।
ਤੇ ਆਹ ਵੇਖੋ ਵੀ ਇਹਨੇ ਵੀ ਦੋ ਦੰਦ ਕਹਿਤੀ ਆ, ਆਹ ਵੇਖੋ ਬਿਲਕੁਲ ਦੋ ਦੰਦ ਹੀ ਜਿਹੜੇ ਸਾਰਾ ਖੀਰੀਆਂ 'ਚ ਹੀ ਆਉਣ ਡਈ ਜੀ।
ਅੱਛਾ,
ਆਹ ਵੇਖ ਲਓ, ਬਿਲਕੁਲ ਦੋ ਦੰਦ ਜੇ ਵੇਖ ਲਓ, ਤਿੰਨ ਤਿੰਨ ਦੰਦ ਖਲੋਤੇ ਜਿਆ ਵੇਖ ਲਓ।
ਹਾਂ ਦੇਖ ਸਕਦੇ ਪਿਓਰ ਦੋ ਦੰਦ ਆ। ਠੀਕ ਹੈ ਜੀ। ਹਾਂ ਦੇਖ ਸਕਦੇ ਸਾਈਡਾਂ ਵਾਲੇ ਛੋਟੇ ਜਿਹੜੇ ਉਤਰੇ ਖਲੋਤੇ ਆ।
ਹਾਂ ਹਾਂ,
ਠੀਕ ਆ। ਤੇ ਬਾਕੀ ਥੱਲਿਓਂ ਕਾਫੀ ਕਮਾਲ ਦੀ ਤਿਆਰ ਹੋਈ ਆ।
ਕਮਾਲ ਦੀ। ਫਿਰ ਇੱਕ ਚੀਜ਼ ਸਿਫਤ ਵੇਖੋ, ਵੇਖੋ ਇੱਦਾਂ ਹੀ ਭਾਵੇਂ ਮਤਲਬ ਜਿੱਦਾਂ ਕਈ ਵੱਛੀਆਂ ਕਈ ਤੇ ਸੂ ਕੇ ਤੇ ਛੜਾ ਬੰਨ ਬੰਨ ਤੇ ਥੱਲੇ ਬਹਿ ਬਹਿ ਆਪਾਂ ਕੀ ਕੁਝ ਕਰਦੇ ਆ, ਇਹ ਭਾਵੇਂ ਫਿਰ ਤੋਂ ਪਰਲੇ ਬੰਨੇ ਬਹਿ ਜਾ।
ਹਾਂਜੀ ਹਾਂਜੀ ਹਾਂਜੀ।
ਵੇਖੋ ਚਵਾਈ ਇਹਦੀ ਲੱਗੀ ਤੇ ਇਹ ਚਾਰ ਪੰਜ ਚਵਾਈਆਂ ਹੋਈਆਂ ਸਾਰੀਆਂ, ਚੌਥਾ ਪੰਜਵਾਂ ਦਿਨ ਆ, ਜਾਂ ਮਸ਼ੀਨ ਛੱਡ ਦਈਦੀ ਆ।
ਠੀਕ ਆ, ਠੀਕ ਆ।
ਆ ਮਗਰਲੇ ਦੇ ਵੇਖ ਲਿਓ।
ਥੋੜਾ ਜਿਹਾ ਡਰ ਜਾਂਦਾ ਕਈ ਵਾਰੀ ਪਸ਼ੂ।
ਨਹੀਂ ਨਹੀਂ, ਉਹ ਨੀ ਗੱਲ ਕੋਈ। ਆ ਵੇਖੋ ਤੁਸੀਂ, ਆ ਵੇਖਾ ਲਓ ਤੁਸੀਂ, ਹਿਲਦੀ ਤੇ ਮਾਸਾ ਜਿੰਨੀ ਨਹੀਂ ਹੈ ਤੇ
ਹਾਂ ਦੇਖ ਸਕਦੇ ਜੀ ਚਵਾ ਜਿਹੜਾ ਇਹਦਾ। ਠੀਕ ਹੈ ਜੀ,
ਇਹ ਥਣ ਪਸਮ ਕੇ ਕੱਢੂਗੀ ਇਹਨਾਂ ਨਾਲ ਹੋਰ।
ਠੀਕ ਆ। ਕਿੰਨੇ ਦਿਨ ਹੋਏ ਵੀਰ ਜੀ ਨਾ ਸੂਈ ਨੂੰ?
ਹਾਂਜੀ। ਇਹਨੂੰ ਸੂਈ ਨੂੰ ਅੱਜ ਵੀ ਪੰਜਵਾਂ ਦਿਨ ਦੇ ਬੌਲਾ ਹੀ ਜੀ।
ਅੱਛਾ, ਤੇ ਕਿੰਨਾ ਜੇ ਬੋਲਾ?
ਹਾਂਜੀ। ਚੌਦਾਂ ਲੀਟਰ ਵੀ ਜੀ ਬੌਲਾ ਜੇ, ਸਰੀਰ ਆਪਣੇ ਸਰੀਰ ਪੱਖੋਂ ਵੱਧ ਵੱਧ ਲੜਦੀ ਜੇ, ਹਿਸਾਬ ਲਾ ਲਓ।
ਠੀਕ ਹੈ।
ਹਾਂ ਹਾਂ, ਚਵਾ ਕੇ
ਤੇ ਚੌਦਾਂ ਲੀਟਰ ਹੁਣ ਘਰੋਂ ਚਵਾ ਕੇ ਦੋਗੇ? ਤੇ ਜੇ ਨਾ ਨਿਕਲੇ ਚੌਦਾਂ ਲੀਟਰ ਤੇ?
ਤੇ ਉੱਦਾਂ ਹੀ ਦੇ ਦਾਂਗੇ।
ਅੱਛਾ, ਉੱਦਾਂ ਹੀ ਦੇ ਦੋਗੇ।
ਹਾਂ ਹਾਂਜੀ।
ਠੀਕ ਆ।
ਮਾਣ ਆਪਣ ਵੀ ਜੀ, ਆਪਣ ਪਰਸੋਂ ਆਈ ਸੀ ਆ ਦਸ ਕਿੱਲੋ ਹੀ ਰੋਜ਼ ਦਾ ਦੋ ਦੋ ਕਿੱਲੋ ਟਾਮ ਮਾਰਨ ਡਈ ਆ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ, ਜਿਹੜੇ ਹਿਸਾਬ ਨਾਲ ਬੋਲਾ ਕੱਢੇ, ਸਾਨੂੰ ਦੁੱਧ ਨੇ ਵੀਹ ਕਿੱਲੇ ਚਵਾ ਦੇਣਾ ਤੇ।
ਠੀਕ ਆ, ਤੋਰੀਆਂ ਫਿਰ ਇੱਕ ਵਾਰੀ ਨਾ।
ਹਾਂਜੀ ਹਾਂ, ਸੇਵਾ ਵਾਲਾ ਵੀਰ ਦੁੱਧ ਤੇ ਬਰੀਡ ਹੈ ਨਾ, ਵੇਖੋ ਫਿਰ।
ਬਾਕੀ ਇਹ ਆ ਕਿ ਉਮਰ ਦੇ ਹਿਸਾਬ ਨਾਲ ਕੱਦ ਚਲੋ ਜਰਸੀਆਂ ਦਾ ਜਿੱਡਾ ਗਿਆ, ਪਰ ਥੱਲਿਓਂ ਕਾਫੀ ਸਫਾਈਆਂ 'ਚ ਆ।
ਬਾਕੀ ਵੇਖੋ ਨਾ ਸਿੰਘ ਝੁੰਗਾ ਵੇਖੋ, ਠੰਡੀ ਆ, ਇਹ ਨੀ ਵੀ ਮਾਰਦੀ ਨਹੀਂ, ਕੋਈ ਗੱਲ ਨਹੀਂ।
ਛੋਟਾ ਸਿੰਘ ਹੈ ਕੋਈ। ਠੀਕ ਹੈ, ਠੀਕ ਹੈ।
ਸਿੰਘ ਚਿੱਟਾ ਮੋਢਿਆ, ਤੁਹਾਨੂੰ ਪਤਾ ਆਂਦੇ ਹੁੰਦੇ ਸਿਆਣੇ ਵੀ ਝੁੰਗੀ ਝੁੰਗਾ ਤੇ ਲੈ ਲਓ ਸੌਦਾ ਕਰ ਲਓ ਪਾਰ।
ਹਾਂਜੀ ਹਾਂਜੀ,
ਆਹੋ, ਝੁੰਗਾ ਲੰਗਾ ਤਾਂ ਲੱਭਦਾ ਕਰਮ ਕਰਮਾਂ ਵਾਲੀ ਝੁੰਗੀ ਵੈੜ, ਫਿਰ ਫਿਰ ਨਾਲ ਜਰਸੀ।
ਆਜੋ ਲੈ ਆਓ ਜੀ। ਬਾਕੀ ਦੋ ਦੰਦ ਜਰਸੀ ਆ।
ਤਾਂ ਖਾਣ ਵੇਲੋ ਵੱਖੋ ਵੱਖ ਐ ਮੰਜੀਆਂ ਦੇ ਪਾਵੇ ਵਾਂਗੂ ਲੱਗੇ ਵਿਰਲੇ।
ਠੀਕ ਹੈ। ਹੁਣ ਪਸਮ ਗਈ ਆ ਜਿਹੜੀਆਂ ਨੇ ਧਾਰਾਂ ਮਾਰੀਆਂ ਵਾ।
ਹਾਂ,
ਥਾਣੇ ਦੇਖ ਸਕਦੇ ਤੇ ਇੱਕ ਲਾਗੇ ਦਾ ਦੇਖ ਸਕਦੇ, ਪਸਮ ਗਈ ਆ ਪੂਰੀ ਹਨਾ। ਚਲੋ ਲੈ ਜਾ ਫਿਰ।
ਬਾਕੀ ਟੋਆ ਟਾਵਾ ਮੱਥੇ 'ਤੇ ਵਿਖਾ ਦਿਓ।
ਬਾਕੀ ਕੱਦ ਬਹੁਤਾ ਵੱਡਾ ਨਹੀਂ ਆ, ਠੀਕ ਆ ਕੱਦ ਜਿਹੜਾ ਉਮਰ ਉਮਰ ਦੇ ਹਿਸਾਬ ਨਾਲ ਜਿਹੜਾ ਵਾ।
ਉਹ ਉਮਰ ਵੀ ਜੀ ਢਾਈ ਸਾਲ ਹੈ ਨਾ ਸਾਰੀ ਇਹਦੇ
ਬਾਕੀ ਥੱਲਿਓਂ ਸਫਾਈਆਂ 'ਚ ਆ। ਕੋਈ ਵੀਰ ਆਪਣੀ ਕੋਈ ਦੋ ਟਾਈਮ ਚੋ ਕੇ ਲੈ ਜੇ।
ਇੰਨੀਆਂ।
ਤੇ ਕਿੰਨਾ ਵੀਰ ਜੀ ਰੱਖਦੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਵੀ ਜੀ ਪਹਿਲਾਂ ਦਾ ਹੁਣ ਆਂਦੇ ਵੀ ਝੁੰਗਾ ਤੇ ਨਾਲੇ ਜਰਸੀ, ਫਿਰ ਵੀ ਤੁਸੀਂ ਵੇਖ ਲਈ ਬਰੀਡ ਬਿਲਕੁਲ ਹੈਗੀ ਆ ਵੀ ਵੀ ਸੌ ਚੋਂ ਮਤਲਬ ਨੱਬੇ ਪਰਸੈਂਟ ਤੇ ਹੈਗੀ ਆ ਨਾ, ਦਸ ਪਰਸੈਂਟ ਹੋ ਸਕਦਾ ਉਹ ਕਹਿ ਦੇ ਵੀ ਨਹੀਂ ਆ।
ਹਾਂਜੀ ਹਾਂਜੀ ਹਾਂਜੀ,
ਹਾਂ, ਤੇ ਬਾਕੀ ਜੇ ਕੋਈ ਵੀ ਸਾਬਤ ਕਰਦੇ ਵੀ ਮਤਲਬ ਹੈਗੀ ਆ, ਇਹ ਹੈਗੀ ਉੱਧਰ ਦੀ ਆ, ਹਿਮਾਚਲ ਦੀ ਆ, ਤਾਂ ਹੀ ਆਪਾਂ ਪੰਜਾਹ ਹਜ਼ਾਰ ਜੁਰਮਾਨਾ ਭਰਾਂਗੇ।
ਠੀਕ ਹੈ। ਅੱਛਾ,
ਇੱਧਰ ਦਾ ਹੀ ਹੈ, ਇੱਧਰ ਦੀ ਮਾਂ ਹੈ, ਉਹ ਵੀ ਤੁਹਾਨੂੰ ਘਰ ਵਿਖਾ ਦਾਂਗੇ।
ਠੀਕ ਹੈ,
ਹਾਂ, ਪੈਂਤੀ ਲੀਟਰ ਮਾਂ ਕੋਲ ਦੁੱਧ ਆ, ਤੀਜੇ ਸੂਏ ਮਾਂ ਸੂਈ ਇਹਦੀ ਐਤਕੀ।
ਠੀਕ ਹੈ,
ਹਾਂ, ਤੇ ਇਸ ਹਿਸਾਬ ਨਾਲ ਪਹਿਲਾਂ ਹੀ ਇਹਨੇ ਵੀਹ ਕਿੱਲੋ ਦੇਣਾ ਤੇ ਇਹਨੇ ਵੀ ਇੱਥੇ ਜਾਣਾ ਹੀ ਆ। ਜਦੋਂ ਢਾਈ ਸਾਲ ਦੀ ਹੋਈ ਆ, ਫਿਰ ਵੀਰ ਜੀ ਦੋ ਦੰਦ ਢਾਈ ਸਾਲ ਦੀ ਆ, ਫਿਰ ਸਾਢੇ ਤਿੰਨ ਸਾਲ ਦੀ ਹੋਣੀ ਆ, ਸਾਢੇ ਚਾਰ ਸਾਲ ਦੀ ਛੇ ਦੰਦ, ਫਿਰ ਜਾ ਕੇ ਜਵਾਨ ਹੋਣੀ ਹੈ।
ਠੀਕ ਹੈ, ਠੀਕ ਹੈ।
ਮਤਲਬ ਤਿੰਨ ਤਿੰਨ ਸੂਏ ਪਹਿਲੇ ਸੂਏ ਵੇਚਦੀ ਰਹਿਣੀ ਹੈ।
ਚਲੋ ਚਲੋ ਮੁੱਲ ਤੇ ਦੱਸੀਏ ਫਿਰ ਇਹਦਾ ਆਪਾਂ।
ਮੁੱਲ ਤੇ ਵੀਰ ਜੀ ਜਿਹੜੇ ਹਿਸਾਬ ਨਾਲ ਤਾਂ ਇਹਦੀਆਂ ਬਰੀਡਾਂ ਬਰੂਡਾਂ ਲੱਗੀਆਂ, ਜੇ ਹਿਸਾਬ ਨਾਲ ਭਾਵੇਂ ਇਹਦਾ ਜਿੰਨਾ ਭਾਵੇਂ ਸਵਾ ਲੱਖ ਡੇਢ ਲੱਖ ਹੀ ਕਰ ਲਈਏ, ਆਪਾਂ ਨੇ ਬਿਲਕੁਲ ਜਾਇਜ਼ ਦੇ ਦਾਂਗੇ, ਐਵੇਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਕਿੰਨਾ? ਪਚਵੰਜਾ ਹਜ਼ਾਰ ਦੀ।
ਹਾਂਜੀ, ਮੌਕੇ 'ਤੇ ਮਾਨ ਚਲੋ ਕਰ ਦਾਂਗੇ।
ਮੌਕੇ ਤੇ ਹੋਰ ਕਰ ਦੋਗੇ? ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ, ਬਾਕੀ ਬਾਕੀ ਜਿਹੜਾ ਕੋਈ ਲੈ ਜੂਗਾ ਹੈ ਬਿਲਕੁਲ ਤੋਹਫਾ ਹੀ ਜੀ।
ਠੀਕ ਹੈ ਜੀ। ਤੇ ਬਾਕੀ
ਜਿਹੜੇ ਹਿਸਾਬ ਨਾਲ ਥਣ ਚਵਾਈ ਦੋ ਮਿੰਟਾਂ ਦੇ ਵਿੱਚ ਚਵਾਈ ਹੋ ਜਾਂਦੀ ਹੈ, ਫਿਰ ਭਾਵੇਂ ਦੋਵੇਂ ਬੰਦੇ ਬਹਿ ਕੇ ਚੋਕ ਤੇ ਲੱਤ ਨਾ ਲਾਊਗੀ, ਕੋਈ ਗੱਲ ਨਹੀਂ ਬਾਤ ਨਹੀਂ।
ਠੀਕ ਹੈ ਜੀ। ਬਾਕੀ ਇਹ ਹੈ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ।
ਤਸੱਲੀ ਬਿਲਕੁਲ ਕਰੇ, ਭਾਵੇਂ ਤਿੰਨ ਟਾਈਮ ਚੋ ਕੇ ਕਰੇ ਕੋਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਕਿਉਂਕਿ ਦਿਹਾੜੀ ਦਿਹਾੜੀ ਤੇ ਵੱਧਦੀ ਜਾਣ ਡਈ ਜਦੋਂ।
ਦੋ ਜਿਹੜੀਆਂ ਅੱਜ ਵੀਰ ਜੀ ਹੁਣਾਂ ਨੇ ਵਿਕਾਊ ਕੀਤੀਆਂ ਵਾ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝ ਤੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।